ਸਮਾਣਾ ਅਦਾਲਤ ਦੇ ਖਰ ਕਰਨ ਲਈ ਪੰਜਾਬ ਨੇ ਹਾਈ ਕੋਰਟ ਦੇ ਜਸਟਿਸ ਦੀਪਕ ਸਿੰਬਲ ਵੱਲੋਂ ਸਮਾਣਾ ਕੋਰਟ ਦੀ ਨਿਰਖਣ ਕੀਤਾ ਗਿਆ ਹੈ ਬਾਰ ਦੇ ਵਕੀਲ ਹੈ ਉਹਨਾਂ ਨਾਲ ਮੀਟਿੰਗ ਕੀਤੀ ਗਈ ਔਰ ਨੌਜਵਾਨ ਵਕੀਲਾਂ ਨੂੰ ਉਤਸ਼ਾਹਿਤ ਕੀਤਾ ਗਿਆ ਕਿ ਤੁਸੀਂ ਆਪਣੇ ਸੀਨੀਅਰ ਤੋਂ ਉਹਨਾਂ ਦਾ ਆਸ਼ੀਰਵਾਦ ਲਓ ਉਹਨਾਂ ਦੇ ਨਾਲ ਮਿਲ ਕੇ ਜੋ ਕੁਝ ਕੰਮ ਸਿੱਖ ਸਕਦੇ ਹੋ ਉਹਨਾਂ ਨੇ ਖਾਸ ਤੌਰ ਤੇ ਇਸ ਇਤਿਹਾਜ ਜ਼ੋਰ ਦੇ ਕਿ ਜਿਹੜੇ ਅੱਜ ਨੌਜਵਾਨ ਬੱਚੇ ਐਡਵੋਕੇਟ ਬਣ ਰਹੇ ਹਨ ਉਹਨਾਂ ਨੂੰ ਇਨ ਸੀਨੀਅਰ ਵਕੀਲਾਂ ਦੀ ਜਿਹੜਾ ਉਹਨਾਂ ਦਾ ਨੋਲੇਜ ਹੈ ਪਿਛਲੇ ਸਮੇਂ ਦਾ ਐਕਸਪੀਰੀਅੰਸ ਹੈ ਉਹ ਉਹਨਾਂ ਤੋਂ ਸਿੱਖਣ ਦੀ ਜ਼ਰੂਰਤ ਹੈ ਔਰ ਉਸ ਦੇ ਨਾਲ ਉਹ ਜ਼ਿੰਦਗੀ ਦੇ ਵਿੱਚ ਕਾਮਯਾਬੇ ਹੋਣਗੇ ਉਹਨਾਂ ਦਾ ਸਵਾਗਤ ਸਮਾਣਾ ਬਾਰ ਦੇ ਪ੍ਰਧਾਨ ਅਭਦੇਸ਼ ਸਿੰਘ ਢਿਲੋਂ ਵੱਲੋਂ ਕੀਤਾ ਗਿਆ ਇਸ ਮੌਕੇ ਤੇ ਐਚ ਡੀ ਐਮ ਸਮਾਣਾ ਕਿਰਪਾਲਬੀਰ ਸਿੰਘ ਔਰ ਸਮਾਣਾ ਬਾਰ ਦੇ ਜਿਹੜੇ ਅਦਾਲਤ ਦੇ ਜੱਜ ਸਾਹਿਬਾਨ ਸਾਰੇ ਹਾਜ਼ਰ ਸਨ ਉਹਨਾਂ ਨੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਕਿ ਸਬ ਡਿਵੀਜ਼ਨ ਲੈਵਲ ਤੇ ਪੱਦਿਆਂ ਕੇ ਕੋਰਟਾਂ ਤਾਂ ਆ ਗਈਆਂ ਫੈਮਿਲੀ ਕੋਰਟ ਨਾਲ ਦੋ ਦਿਨ ਤਾਂ ਆਉਂਦੇ ਹੀ ਆ ਜੱਜ ਸਾਹਿਬ ਜੇ ਇਹਨਾਂ ਨੂੰ ਪਾਵਰਾਂ ਦਿੱਤੀਆਂ ਜਾਣ ਐਂਡੀਬੇਸ ਸੈਕਟ ਵਗੈਰਾ ਜਾਂ ਫੁੱਲ ਸੈਸ਼ਨ ਪਾਵਰਾਂ ਦਿੱਤੀਆਂ ਜਾਣ ਤਾਂ ਸਬ ਡਿਵੀਜ਼ਨ ਵਾਲਿਆਂ ਦੇ ਵਕੀਲਾਂ ਨੂੰ ਇਹਦੇ ਨਾਲ ਬਹੁਤ ਫਾਇਦਾ ਹੋਏਗਾ ਉਸ ਸਮੇਂ ਜੱਜ ਸਾਹਿਬ ਨੇ ਕਿਹਾ ਸੀ ਕਿ ਇਹ ਪਾਲਿਸੀ ਯੂ نو ਵੀ ਕੈਨ ਜਜ ਦੈਟ ਸੋ ਦੈਟਸ ਹਾਊ ਥਿੰਗਸ ਆ ਸੋ ਦੈਟਸ 올 ਆ ਮੀਨ ਦੈਟ ਆ ਡਿਡਨ ਪ੍ਰੇਪੇਅਰ ਅ ਸਪੀਚ ਆ ਡੋਨਟ ਲਾਈਕ ਸਪੀਚਸ ਆਕਚੁਅਲੀ ਡੂ ਦ ਸਪੇਡ ਵਰਕ The procedure that you people learn and do, nobody else knows. It will, it will. Uh, I mean, x number of hours, years in the High Court, you can never learn the procedure. The CPC, the doctor. What I'm trying to tell you here is, the youngsters, these things will happen, and if these things happen, they are normal. Don't, don't get uh, afraid. ये क्या हो रहा है मैं डोंट लूज कॉन्फिडेंस बिकॉज दिस इज नॉर्मल ये होगा और ये तभी जाएगा जब आपके सीनियर आपकी हेल्प करेंगे इफ ईच ऑफ योर सीनियर्स दिस इज ऑल द द द सीनियर्स हियर दीनियर्सर हु आर वर्किंग विद यू आई डोंट कॉल देम जूनियर्स आर वर्किंग विद यू प्लीज सेंड देम इन गुड केसेस don't send them in bad cases or don't send them only for passover or or uh, adjournment see i'll see I'll, I'll i'll ask the session judge to look into this issue and if it is uh, coming within the policy decision taken by the high court i i really don't know today but i will certainly have it looked into this is what i can promise you ये जो बड़ों के आशीर्वाद हैं जो इनके ब्लेसिंग्स हैं हाउ दे वर्क एंड हाउ मच दे वर्क यू कैंट इवन इमेजिन सो प्लीज रिस्पेक्ट योर एल्डर्स बी पेशेंट वर्क हार्ड एंड थिंग्स विल फ्लो बैठे ना ऊपर इफ यू बिलीव इन आई एम नॉट सेइंग इट्स अप टू यू इफ यू बिलीव इन द ऑलमाइटी थिंग्स विल हैपन ਪ੍ਰੋਵਾਈਡਡ ਯੂ ਫੋਲੋ ਥੀਸ ਥੀਸ ਰੂਲਸ ਪੇਸ਼ੈਂਟ ਕੰਮ ਵੀ ਆਏਗਾ ਸਭ ਨੂੰ ਇੱਕ ਇੱਕ ਓਪਰਚੁਨਿਟੀ ਮਿਲਦੀ ਹੈ ਲਾਈਫ 'ਚ ਐਟ ਲੀਸਟ ਇੱਕ ਤਾਂ ਜ਼ਰੂਰ ਮਿਲਦੀ ਹੈ ਉਹਨੂੰ ਗਵਾਣਾ ਰਾਈਟ ਉਹਨੂੰ ਗਵਾਣਾ ਐਂਡ ਆਈ ਸ਼ੇਅਰ ਥੈਟ ਇਨ ਨਾਬਾ ਆਲਸੋ ਯੂ نو ਓ ਵੈਲ ਵੀ ਵੀ ਪਾਸ ਥਿਸ ਆਰਡਰ ਯੈਸਟਰਡੇ ਐਸ ਆਈ ਵਾਸ ਚੇਅਰਮੈਨ ਆਮ ਚੇਅਰਮੈਨ ਆਫ ਦ ਰੂਲ ਕਮੇਟੀ that no one no one will address the trial court as lower courts this is an order of the supreme court but i had passed it much earlier that nobody will call if they that this is a lower court don't ever feel that you are working here high court here वगैरह i worked with my dad i never shared office with him saban diyan mushkilan sunnay ne unna da bahut dhanwad karda haan welcom ਵੀ ਕਰਦਾ ਇੱਥੇ ਆਉਂਦੇ ਨੇ ਮਿਲਣਦਾ ਆਪਣੀਆਂ ਗੱਲਾਂ ਸਾਂਝੀਆਂ ਕਰਨ ਦਾ ਸਾਡੇ ਡਿਪਟੀ ਸਾਹਿਬ ਨੇ ਜਿਵੇਂ ਦੱਸਿਆ ਸਰ ਏਡੀਜੇ ਦੀ ਜੋ ਸਾਡੀ ਡਿਮਾਂਡ ਸੀ ਕਾਫੀ ਸਾਲਾਂ ਤੋਂ ਚੱਲ ਰਹੀ ਹੈ ਈਵਨ ਕਿ ਸਾਊਥ ਵੀਜ਼ਰ ਲੈਵਲ ਤੋਂ ਅਸੀਂ ਬਹੁਤ ਰਿਪਰੈਜ਼ੈਂਟੇਸ਼ਨ ਉੱਪਰ ਦਿੱਤੀਆਂ ਨੇ ਸਰ ਹੈ ਤਾਂ ਪਾਲਿਸੀ ਮੈਟਰ ਹੈ ਕੈਮਰਾਮੈਨ ਬੀਕੇ ਕਰਕੇ ਦੇ ਨਾਲ ਪੁਰਸ਼ੋਤਮ ਕੋਸਿਕ ਸੁਮਾਨਾ ਅਨੂਜ